ਬੋਲੋ ਖਾਟੂ ਨਰੇਸ਼ ਕੀ। ਇਸ ਵਕਤ ਮੈਂ ਬੁਢਲਾਡਾ ਦੇ ਡੀਡੀ ਕਲੋਨੀ ਦੇ ਵਿੱਚ ਸਥਿਤ ਹਾਂ, ਜਿੱਥੇ ਇੱਥੇ ਮੰਦਿਰ ਬਣਨ ਜਾ ਰਿਹਾ ਹੈ ਤੇ ਸ਼੍ਰੀ ਸ਼ਾਮ ਜੀ ਦਾ ਤੇ ਜਿਹੜੀ ਟਰਸਟ ਜਿਹੜੀ ਬਣਾ ਰਹੀ ਹੈ ਸ਼੍ਰੀ ਸ਼ਾਮ ਪਰਿਵਾਰ ਵੱਲੋਂ ਜਿਹੜਾ ਇਹ ਅ, ਜਿਹੜਾ ਬਹੁਤ ਵੱਡਾ ਜਿਹੜਾ ਕਾਰਿਆਕ੍ਰਮ ਵੀ ਕੀਤਾ ਗਿਆ ਤੇ ਭੂਮੀ ਦਾ ਜਿਹੜਾ ਅੱਜ ਦਾ ਜਿਹੜਾ ਪ੍ਰੋਗਰਾਮ ਸਟਾਰਟ ਕੀਤਾ ਗਿਆ ਸੀ, ਤੇ ਗੱਲਬਾਤ ਕਰਾਂਗੇ ਸੰਸਥਾ ਦੇ ਮੈਂਬਰਾਂ ਨਾਲ।
ਬਾਬੂ ਜੀ, ਇਹ ਖਾਟੂ ਸ਼ਾਮ ਦਾ ਮੰਦਰ ਬੁਢਲਾਡਾ 'ਚ ਪੰਤਾਲੀ ਸਾਲ ਬਾਅਦ ਇਹ ਆਪਦੀ ਥਾਂ ਤੇ ਬਣ ਰਿਹਾ ਹੈ। ਇਹ ਕਲੋਨੀ ਦੇ ਅੰਦਰ ਆਪਦਾ ਇੱਕ ਬਹੁਤ ਵਿਸ਼ਾਲ ਰੂਪ 'ਚ ਬਣਾਇਆ ਜਾਏਗਾ, ਤਾਂ ਕਿ ਆਸ-ਪਾਸ ਦੇ ਜਿਹੜੇ ਸਾਰੀ ਕਲੋਨੀ ਵਾਲੇ ਹੈ, ਉਹ ਬਾਬਾ ਦੇ ਦਰਸ਼ਨ ਕਰਨ ਤੇ ਉਹਦਾ ਆਸ਼ੀਰਵਾਦ ਪ੍ਰਾਪਤ ਕਰਨ। ਸ਼ਿਵ ਵਿਸ਼ਾਲ ਕੁਮਾਰ ਜੀ ਗਰਗ ਦੀ ਤਰਫੋਂ, ਪਰਿਵਾਰ ਤਰਫੋਂ ਦਾਨ ਦਿੱਤੀ ਗਈ ਹੈ। ਤੇ ਇਹ ਗੱਲ ਤੁਹਾਡੀ ਸਹੀ ਹੈ ਵੀ ਇਹ ਬਹੁਤ ਵੱਡਾ ਉਪਰਾਲਾ ਹੈ ਵੀ ਹਰ ਥਾਂ ਮੰਦਰਾਂ 'ਚ ਸ਼ਾਮ ਬਾਬਾ ਦਾ ਮੰਦਰ ਬਣਿਆ, ਉਰੇ ਇਹ ਇਕੱਲਾ ਇੱਕ ਮਾਤਰ ਇਹ ਮੰਦਰ ਆਪਦੀ ਥਾਂ ਤੇ ਬਣਿਆ।
ਜਿਹਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਆ ਕੇ ਆਪਦਾ ਯੋਗਦਾਨ ਪਾਇਆ।
ਇਹ ਬਹੁਤ ਵੱਡੀ ਕਿਰਪਾ ਹੋਈ ਹੈ ਸਾਡੇ ਦੇ ਉੱਪਰ ਸ਼ਾਮ ਬਾਬੇ ਦੀ, ਔਰ ਵਿਸ਼ਾਲ ਜੀਆਂ ਨੇ ਸਾਨੂੰ ਬਹੁਤ ਬੜਾ ਮਤਲਬ ਕਿ ਇਸ ਪਰਿਵਾਰ ਨੇ ਆਸ਼ੀਰਵਾਦ ਦਿੱਤਾ ਨਾਲ, ਜਿਹੜਾ ਕਿ ਸਾਨੂੰ ਉਮੀਦ ਹੈ ਵੀ ਬਹੁਤ ਜਲਦੀ ਪੂਰਾ ਹੋਊਗਾ।
ਤਾਂ ਬਸ ਬਾਬਾ ਜੀ ਦੀ ਕਿਰਪਾ ਹੈ ਜੀ। ਬਾਊ ਜੀ ਨੇ ਕਿਹਾ ਕਿ ਆਪਾਂ ਉਰੇ ਮੰਦਿਰ ਦਾ ਨਿਰਮਾਣ ਕਰਨਾ ਹੈ। ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਬਸ ਬਾਬਾ ਜੀ ਨੇ ਆਪਦਾ ਸਥਾਨ ਉਹ ਕੀਤਾ ਜੀ।
ਸਭ ਬਾਬਾ ਜੀ ਦੀ ਕਿਰਪਾ ਜੀ, ਕੌਣ ਆ ਕਰਨ ਕਰਾਉਣ ਵਾਲਾ, ਸਭ ਖਾਟੂ ਸ਼ਾਮ ਜੀ ਵਾਲੇ ਦੀ ਕਿਰਪਾ ਹੈ।
ਜੀ।
ਸ਼੍ਰੀ ਸ਼ਾਮ ਪਰਿਵਾਰ ਟਰਸਟ ਪੰਜਾਬ ਬੁਢਲਾਡਾ ਕੰਨੀਓਂ ਅੱਜ ਦਾ ਇਹ ਸ਼ੁਭ ਸਮਾਗਮ ਸ਼੍ਰੀ ਸ਼ਾਮ ਸੇਵਾ ਮੰਡਲ ਕਨ- ਅ, ਸ਼੍ਰੀ ਸ਼ਾਮ ਪਰਿਵਾਰ ਵੱਲੋਂ ਇੱਥੇ ਆਪਣਾ ਡੀਡੀ ਇਨਕਲੇਵ ਦੇ ਵਿੱਚ ਇੱਕ ਬਾਬਾ ਜੀ ਦਾ ਵਿਸ਼ਾਲ ਮੰਦਿਰ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦਾ ਕਿ ਅੱਜ ਨੀਂਹ ਪੱਥਰ ਰੱਖਿਆ ਗਿਆ ਹੈ। ਸਾਰੇ ਸ਼ਾਮ ਪ੍ਰੇਮੀਆਂ ਨੂੰ ਅ, ਸ਼ਾਮ ਪਰਿਵਾਰ ਟਰਸਟ ਪੰਜਾਬ ਵੱਲੋਂ ਅੱਗੇ ਲੱਖ ਲੱਖ ਨਹੀਂ ਬਲਕਿ ਅੱਗੇ ਕਰੋੜ ਕਰੋੜ ਵਧਾਈ।
ਜੈ ਸ਼੍ਰੀ ਸ਼ਾਮ ਜੀ। ਅੱਜ shri shyam parivar trust Punjab ਦੁਆਰਾ ਅੱਜ ਬੁਢਲਾਡਾ ਦੇ ਵਿੱਚ ਡੀਡੀ ਇਨਕਲੇਵ ਦੇ ਵਿੱਚ ਅੱਜ ਬਾਬਾ ਜੀ ਦਾ ਮੰਦਰ ਨਿਰਮਾਣ ਕਾਰਜ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਖੁਸ਼ੀ ਦੇ ਮੌਕੇ ਤੇ ਮੈਨੂੰ ਬਠਿੰਡਾ ਤੋਂ ਮੈਂ ਦੀਪਕ ਗਰਗ ਬਾਬਾ ਦੇ ਦਰਬਾਰ 'ਚ ਹਾਜ਼ਰੀ ਲਾਉਣ ਪਹੁੰਚਿਆ। ਤੇ ਸਾਡੇ ਇਸ ਚੀਜ਼ ਨੂੰ ਸਾਡੇ ਵਿਸ਼ਾਲ ਗਰਗ ਜੀ, ਸਾਡੇ ਸ਼ਾਲੂ ਭਈਆ ਤੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਅੱਜ ਬਹੁਤ ਸਹਿਯੋਗ ਬਾਬਾ ਦੇ ਦਰਬਾਰ ਦੇ ਵਿੱਚ ਬਹੁਤ ਸਹਿਯੋਗ ਸਾਨੂੰ ਮਿਲਿਆ ਤੇ ਸਾਨੂੰ ਪੂਰਾ ਪਰਿਵਾਰ ਪੂਰਾ ਪਿਆਰ shri shyam parivar trust ਪੰਜਾਬ ਬੁਢਲਾਡਾ ਦੁਆਰਾ ਮਿਲਿਆ। ਤਾਂ ਸਾਡੇ ਬਾਬੇ ਤੋਂ ਅਰਦਾਸ ਇਹੀ, ਸਾਨੂੰ ਇਸ ਤਰ੍ਹਾਂ ਭਗਤਾਂ ਦਾ ਪਿਆਰ, ਭਗਤਾਂ ਦਾ ਸਾਥ ਸਾਨੂੰ ਮਿਲਦਾ ਰਹੇ। ਐਸੇ ਨਾਲ ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।